ਭਾਰਤੀ ਸੰਵਿਧਾਨ ਦੇ ਮਾਤਾ बाबा ਸਾਹਿਬ ਡਾਕਟਰ ਭੀਮrao ਅੰਬੇਡਕਰ ਜੀ ਦੇ ਪ੍ਰਿਨਿਵਨ ਦਿਵਸ ਮੌਕੇ ਅੱਜ ਪ੍ਰਾਇਮਰੀ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਜਿਹੜਾ ਕਾਪੀਆਂ ਪੈਨ ਪੈਨਸਲ ਵੰਡਣ ਦਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਨਾਲ ਹੀ बाबा ਸਾਹਿਬ ਡਾਕਟਰ ਭੀਮrao ਅੰਬੇਡਕਰ ਜੀ ਦੀ ਪ੍ਰਤੀਮਾ ਨੂੰ ਜਿਹੜਾ ਕੋਲਰ ਪਿਤ ਕਰਕੇ ਸਿਰਦਾਰ ਦੇ ਫੁੱਲ ਭੇਟ ਕੀਤੇ ਗਏ ਸੰਸਥਾ ਵੱਲੋਂ ਇਸ ਤੋਂ ਪਹਿਲਾਂ ਵੀ ਦੋ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਕਾਪੀ ਕਿਤਾਬਾਂ ਵੰਡੀਆਂ ਗਈਆਂ ਨੇ ਸੰਸਥਾ ਦਾ ਇਹ ਉਪਰਾਲਾ ਜਿਹੜਾ ਮਲੋੜ ਦੇ ਜਿੰਨੇ ਵੀ ਸਰਕਾਰੀ ਪ੍ਰਾਇਮਰੀ ਸਕੂਲ ਨੇ ਸਾਰੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਪ੍ਰੇਰਿਤ ਕਰਨਾ ਅਤੇ ਹਰ ਬੱਚੇ ਦੀ ਜਿਹੜਾ ਜੁਰਦਮੰਦ ਬੱਚਿਆਂ ਨੂੰ ਕਾਪੀਆਂ ਪੈਨ ਕੈਂਸਲਾ ਵੰਡਣ ਦਾ ਜਿਹੜਾ ਉਪਰਾਲਾ ਰੱਖਿਆ ਗਿਆ ਹੈ। ਬੋਸ ਸਾਹਿਬ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ। ਆਪਣੇ ਅਧਿਕਾਰ ਜਿਹੜੇ ਹੈ ਸੰਵਿਧਾਨ ਨੂੰ ਪੜ੍ਹ ਕੇ ਲਿੱਤੇ ਜਾ ਸਕਦੇ ਆ। ਤੇ ਜਿੰਨਾ ਹੋ ਸਕੇ ਸਰਕਾਰੀ ਸਕੂਲ ਨੇ ਜਿਹੜੇ ਉੱਥੇ ਜਾ ਕੇ ਹਰ ਸੰਸਾ ਦਾ ਹੱਕ ਬਣਦਾ ਹੈ, ਹਰ ਸਮਾਜ ਨਾਗਰੀ ਦਾ ਹੱਕ ਬਣਦਾ ਕਿ ਬੱਚਿਆਂ ਨੂੰ ਜਾ ਕੇ ਉਹਨਾਂ ਦਾ ਹਾਲ-ਚਲ ਪੁੱਛਿਆ ਜਾਵੇ ਕਿ ਸਕੂਲ ਦੇ ਵਿੱਚ ਕਮੀਆਂ ਨੇ ਬੱਚਿਆਂ ਨੂੰ ਪੜ੍ਹਾਈ ਦੇ ਪ੍ਰਤੀ ਕੋਈ ਕਾਫੀ ਪੈਨ ਪੈंसिल ਦੀ ਕਮੀ ਹੈ ਉਹ ਜਾ ਕੇ ਉੱਥੇ ਉਹਨਾਂ ਨੂੰ ਦੇਣੀ ਚਾਹੀਦੀ ਹੈ ਭਾਰਤੀ ਸੰਵਿਧਾਨ ਦੇ ਮਾਤਾ बाबा ਸਾਹਿਬ ਡਾਕਟਰ ਭੀਮrao ਅੰਬੇਡਕਰ ਜੀ ਦੇ ਪ੍ਰਿਨਿਵਾਨ ਦਿਵਸ ਮੌਕੇ ਅੱਜ ਪ੍ਰਾਇਮਰੀ ਸਕੂਲ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਜਿਹੜਾ ਕਾਪੀਆਂ ਪੈਨ ਪੈंसिल ਵੰਡਣ ਦਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਨਾਲ ਹੀ बाबासाहब ਡਾਕਟਰ ਪੀਮਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਜਿਹੜਾ ਫੁੱਲ ਰਪਿਤ ਕਰਕੇ ਅਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਸੰਸਥਾ ਵੱਲੋਂ ਸੋ ਪਹਿਲਾਂ ਵੀ ਦੋ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਕਾਪੀ ਕਿਤਾਬਾਂ ਵੰਡੀਆਂ ਗਈਆਂ ਨੇ ਸੰਸਥਾ ਦਾ ਇਹ ਉਪਰਾਲਾ ਜਿਹੜਾ ਮਲੋੜ ਦੇ ਜਿੰਨੇ ਵੀ ਸਰਕਾਰੀ ਪ੍ਰਾਇਮਰੀ ਸਕੂਲ ਨੇ ਸਾਰਿਆਂ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਪ੍ਰੇਰਿਤ ਕਰਨਾ ਅਤੇ ਹਰ ਬੱਚੇ ਦੀ ਜਿਹੜਾ ਜੁਰਦਮੰਦ ਬੱਚਿਆਂ ਨੂੰ ਕਾਪੀਆਂ ਪੈਨ ਕੈਂਸਲਾ ਵੰਡਣ ਦਾ ਜਿਹੜਾ ਉਪਰਾਲਾ ਰੱਖਿਆ ਗਿਆ ਹੈ ਮੈਸੇਜ ਆਹੀ ਹੈ ਕਿ ਬਾਬਾ ਸਾਹਿਬ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ ਆਪਣੇ ਅਧਿਕਾਰ ਜਿਹੜੇ ਆ ਸੰਵਿਧਾਨ ਨੂੰ ਪੜ੍ਹ ਕੇ ਲਿੱਤੇ ਜਾ ਸਕਦੇ ਆ ਰਜਿੰਨਾ ਹੋ ਸਕੇ ਸਰਕਾਰੀ ਸਕੂਲ ਨੇ ਜਿਹੜੇ ਉੱਥੇ ਜਾ ਕੇ ਹਰ ਸੰਸਾ ਦਾ ਹੱਕ ਬਣਦਾ ਹੈ ਹਰ ਸਮਾਜ ਨਾਗਰੀ ਦਾ ਹੱਕ ਬਣਦਾ ਕਿ ਬੱਚਿਆਂ ਨੂੰ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਜਾਵੇ ਕਿ ਸਕੂਲ ਦੇ ਵਿੱਚ ਕਮੀਆਂ ਨੇ ਬੱਚਿਆਂ ਨੂੰ ਪੜ੍ਹਾਈ ਦੇ ਪ੍ਰਤੀ ਕੋਈ ਕਾਪੀ ਪੈਨ ਪੈਨਸਲ ਦੀ ਕਮੀ ਹੈ ਉਹ ਜਾ ਕੇ ਉੱਥੇ ਉਹਨਾਂ ਨੂੰ ਦੇਣੀ ਚਾਹੀਦੀ ਹੈ ਜੀ ਨਾਮਕ ਉਹਦਾ ਇਹ ਉਹ ਅੱਜ ਪੁੱਛਦਾ ਬਲੋਗ ਮੇਰਾ ਨਾਮ ਸਰ ਹਰਦੀਪ ਸੰਧੂ ਹੈ ਮੈਂ ਈਟੀਟੀ ਟੀਚਰ ਵਜੋਂ ਆਪਾਂ ਕੈਂਪ ਟੈਂਡ ਦੇ ਵਿੱਚ ਸੇਵਾ ਨੂੰ ਆ ਰਹੀ ਹਾਂ ਜੀ ਤੇ ਅੱਜ ਡਾਕਟਰ ਅੰਬੇਦਕਰ ਜੀ ਦੀ ਵਰਸੀ ਦੇ ਮੌਕੇ ਡਾਕਟਰ ਬੀ ਆਰ ਅੰਬੇਦਕਰ ਬਲੱਡ ਗਰੁੱਪ ਵੱਲੋਂ ਆਪਣੇ ਸਕੂਲ ਦੇ ਵਿੱਚ ਕਾਪੀਆਂ ਜ਼ਰੂਰਤਮੰਦ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਜੀ ਕਿ ਸਾਡੇ ਜਿਹੜੇ ਸਕੂਲ ਨੇ ਇਹਨਾਂ ਦੇ ਵਿੱਚ ਜ਼ਰੂਰਤਮੰਦ ਬੱਚੇ ਪੜ੍ਹਦੇ ਆ ਉਹਨੂੰ ਪਤਾ ਵੀ ਕਿਹੜੇ ਬੈਕਗ੍ਰਾਉਂਡ ਤੋਂ ਆਉਂਦੇ ਆ ਜੀ ਮੈਂ ਇਹੀ ਕਹਿਣਾ ਚਾਹਣੀ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਇਦਾਂ ਦੀ ਹੈਲਪ ਦਿੱਤੀ ਜਾਵੇ ਧੰਨਵਾਦ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਡਾਕਟਰ ਭੀਮਰਾਵ ਅੰਬੇਦਕਰ ਡੋਨਰ ਕਲੱਬ ਮਲੋੜ ਦੇ ਵੱਲੋਂ ਜਿਵੇਂ ਹਰ ਸਾਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਮਾਜਿਕ ਪ੍ਰੋਗਰਾਮ ਕੀਤੇ ਜਾਂਦੇ ਨੇ ਬਲੱਡ ਕੈਂਪ ਵੀ ਲਗਾਏ ਜਾਂਦੇ ਨੇ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਨੇ ਹੋਰ ਵੀ ਸੁਭਾਵਾਂ ਦਿੱਤੀਆਂ ਜਾਂਦੀਆਂ ਜਿਹੜੇ ਸਮਾਜਿਕ ਤੌਰ ਤੇ ਲੋਕਾਂ ਦੀ ਮਦਦ ਲਈ ਹੁੰਦੀਆਂ ਨੇ ਅੱਜ ਡਾਕਟਰ ਭੀਮਰਾਓਂbedkar ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਅੱਜ ਜਿਹੜਾ ਪ੍ਰੀਨਿਮਾਨ ਦਿਵਸ ਨੂੰ ਸਮਰਪਿਤ ਇੱਕ ਅੱਜ ਪ੍ਰੋਗਰਾਮ ਜਿਹੜਾ ਕੈਂਪ ਮਲੋੜ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ ਬੱਚਿਆਂ ਨੂੰ ਅੱਜ ਉਹਨਾਂ ਦੀ ਯਾਦ ਦੇ ਵਿੱਚ ਕਾਪੀਆਂ ਤੇ ਪੈਨ ਤੇ ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ ਕਿ ਡਾਕਟਰ ਭੀਮਰਾਓਂbedkar ਜੀ ਨੇ ਸਾਡੇ ਦੇਸ਼ ਲਈ ਕੀ ਕੀਤਾ ਕਿਦਾਂ ਸੰਵਿਧਾਨ ਦਾ ਨਿਰਮਾਣ ਕੀਤਾ ਕਿੱਦਾਂ ਸਾਨੂੰ ਇਹ ਦੇਸ਼ ਚਲਾਉਣ ਲਈ ਸਾਡੇ ਕਾਨੂੰਨ ਬਣਾਏ ਔਰ ਅੱਜ ਭੀਮਰਾਓ ਅੰਬੇਦਕਰ ਦੀ ਜਿਹੜੀ ਸਾਨੂੰ ਦੇਣ ਹੈ ਉਹ ਦੇਣ ਸਾਨੂੰ ਹੋਰ ਕੋਈ ਨਹੀਂ ਦੇ ਸਕਦਾ ਅੱਜ ਸਾਡੇ ਦੇਸ਼ ਦੇ ਵਿੱਚ ਜੇ ਅਸੀਂ ਖੁੱਲੇ ਆਮ ਜੀ ਰਹੇ ਆ ਲੋਕਤੰਤਰ ਚੱਲ ਰਿਹਾ ਹੈ ਤਾਂ ਸਾਰੀ ਦੇਣ ਜਿਹੜੀ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਹੈ ਅਸੀਂ ਉਹਨਾਂ ਦੇ ਪੱਦ ਚ ਇਹਨਾਂ ਦੇ ਹਮੇਸ਼ਾ ਚੱਲੀਏ ਬੱਚਿਆਂ ਨੂੰ ਇਸ ਲਈ ਪ੍ਰੇਰਿਤ ਵੀ ਕੀਤਾ ਗਿਆ ਔਰ ਮੈਂ ਵਧਾਈ ਵੀ ਦੇਣਾ ਚਾਹਨਾ ਡਾਕਟਰ ਭੀਮਰਾਓ ਅੰਬੇਦਕਰ ਡੋਨਰ ਕਲੱਬ ਦੇ ਮੈਂਬਰਾਂ ਨੂੰ ਜਿਹੜੇ ਵੱਖ-ਵੱਖ ਸਮੇਂ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਨੇ ਔਰ ਸਾਡੇ ਮਹਾਨ ਦੇਸ਼ ਦੇ ਜਿਹੜੇ ਨਿਰਮਾਤਾ ਨੇ ਸੰਵਿਧਾਨ ਦੇ ਡਾਕਟਰ ਭੀਮਰਾਓਂ ਅੰਬੇਦਕਰ ਜੀ ਇਹਨਾਂ ਨੂੰ ਯਾਦ ਕਰਦੇ ਕੋਈ ਵੱਖ-ਵੱਖ ਪ੍ਰੋਗਰਾਮ ਹੁੰਦਾ ਰਹਿੰਦਾ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸ਼ਰਧਾ ਦੇ ਪੁੱਲ ਪੇਟ ਕਰਦਾ ਨਮਨ ਕਰਦਾ ਡਾਕਟਰ ਭੀਮਰਾਓਂ ਅੰਬੇਦਕਰ ਜੀ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਪ੍ਰਣਾਮ